ਅਸੀਂ ਸਾਡੀ ਜਥੇਬੰਦੀ ਦੇ ਸਾਥੀ ਜਾਂ ਸਾਡੇ ਨਾਲ ਰਿਲੇਟਡ ਜਿਹੜੇ ਸਿੱਖ ਆ, ਸਿੰਘ ਆ, ਅਸੀਂ ਇਹ ਜ਼ਿੰਦਗੀ ਉਹ ਨਹੀਂ ਜੀਣਾ ਚਾਹੁੰਦੇ ਜਿਉਂ ਜਿਹੀ ਜ਼ਿੰਦਗੀ ਆਮ ਜਿਹੜੀ ਜਿਹਦੇ ਜਿਹੜੇ ਮਨ 'ਤੇ ਕੋਈ ਭਾਰ ਨਹੀਂ, ਉਹ ਸਿੱਖ ਜੀਣਾ ਚਾਹੁੰਦਾ ਆ। ਅਸੀਂ ਇੱਕ ਗੁਰੂ ਦੀ ਜਿਹੜੀ ਕਿਰਪਾ ਆ, ਉਹਦਾ ਅਸੀਂ ਭਾਰ ਮਨਾਉਣ ਮਨਾਉਣਾ ਚਾਹੁੰਦੇ ਆ ਵੀ ਸੰਗਤ ਉਹ ਗੱਲ ਦੇ ਭਾਰ ਨੂੰ ਮੰਨੇ। ਜੇ ਅਸੀਂ ਉਹ ਹੁਕਮ ਹੀ ਨਾ ਮੰਨਿਆ ਗੁਰੂ ਦਾ, ਜਿਸ ਕਰਕੇ ਉਹ ਗੁਰੂ ਸਾਹਿਬ ਨੇ ਆਪਣੀ ਪਵਿੱਤਰ ਸ਼ਹਾਦਤ ਦਿੱਤੀ ਤੇ ਇੱਕ ਐਡਾ ਵੱਡਾ ਸਾਕਾ ਵਰਤਾਇਆ, ਜੇ ਸਿੱਖ ਪਰਿਵਾਰ 'ਚ ਆ ਕੇ ਸਿੱਖੀ ਧਾਰਨ ਕਰਕੇ ਗੁਰੂ ਦੇ ਸਿਧਾਂਤਾਂ ਤੇ ਚੱਲੇ ਨਾ, ਅਸੀਂ ਸਿੱਖੀ ਕਮਾਈ ਨਾ, ਅਸੀਂ ਉਹ ਗੁਰੂ ਦੇ ਦਿੱਤੇ ਹੁਕਮਾਂ ਦਾ ਭਾਰ ਹੀ ਨਾ ਮੰਨਿਆ।